ਆਉਣ ਦਾ ਇਹ ਵੀ ਸੀਗਾ ਕਿ ਇੱਥੇ ਤੁਹਾਡੇ ਨਾ VLE ਜਿਹੜਾ ਹੈਗਾ, ਵਿਲੇਜ ਲੈਵਲ ਐਂਟਰਪ੍ਰੈਨਿਓਰ, CSC ਆ ਸਾਡਾ ਕਾਮਨ ਸਰਵਿਸ ਸੈਂਟਰ, ਉਹ ਕਾਰਡ ਬਣਾ ਰਿਹਾ ਹੈਗਾ। ਤੇ ਮੈਨੂੰ ਬੜੀ ਖੁਸ਼ੀ ਹੈ ਕਿ ਉਹ ਸਵੇਰ ਦੇ 17 ਕਾਰਡ ਬਣਾ ਚੁੱਕੇ ਆ। ਬੜਾ ਵਧੀਆ ਸੈਂਟਰ ਚੱਲ ਰਿਹਾ ਤੁਹਾਡਾ। ਸਰਪੰਚ ਸਾਹਿਬ ਬਹੁਤ ਵਧੀਆ, ਇਹਨਾਂ ਨੇ ਬੰਦਾ ਜਿਹੜਾ ਤੁਹਾਡੇ VLE ਬਹੁਤ ਵਧੀਆ ਹੈਗਾ। ਔਰ ਇਹਨੂੰ ਹੋਰ ਜ਼ਿਆਦਾ ਤੇਜ਼ ਕਰਨ ਵਾਸਤੇ ਮੈਨੂੰ ਲੱਗਦਾ ਵੀ ਸ਼ਾਮ ਤੱਕ ਇਹ 50 ਕਾਰਡ ਤਾਂ, 50-60 ਕਾਰਡ ਤਾਂ ਬਣਾ ਦੇਣਗੇ ਜੀ। ਵਧੀਆ ਕੰਮ ਕਰ ਰਹੇ ਆ ਜੀ ਇਹ। ਔਰ ਇਹ ਜਿਹੜਾ ਮੈਨੂੰ ਲੱਗਦਾ ਕਿ ਪੰਜਾਬ 'ਚੋਂ ਪਹਿਲਾ ਪਿੰਡ ਹੋਏਗਾ ਜਿਹੜਾ ਸਾਰਿਆਂ ਦੇ 100% ਜਿਨ੍ਹਾਂ ਦੇ ਕਾਰਡ ਬਣਨਗੇ। ਬੜੀ ਅੱਛੀ ਸਪੀਡ ਨਾਲ ਬਣਾ ਰਹੇ ਜੀ ਇਹ।
ਪੰਜਾਬ 'ਚ ਕਿੰਨੇ ਕੁ ਬਣਨਗੇ? ਕਿੰਨਾ ਕੁ ਟੀਚਾ ਮੁੱਖ ਰੱਖਿਆ?
ਟੀਚਾ ਤਾਂ 3 ਕਰੋੜ ਲੋਕਾਂ ਦਾ ਜੀ, 65 ਲੱਖ ਪਰਿਵਾਰ, 3 ਕਰੋੜ ਲੋਕ, ਜਿੰਨੇ ਹੋਰ ਵੀ ਥੋੜ੍ਹੇ ਮੋਟੇ ਵੱਧ ਵੀ ਹੋ ਸਕਦੇ ਆ ਕਿਉਂਕਿ ਸੈਂਸਸ ਪੁਰਾਣਾ ਹੈਗਾ। ਹਰ ਇੱਕ ਬੰਦੇ ਦਾ ਕਾਰਡ ਬਣਾਉਣਾ, ਮਤਲਬ ਜਿਹਨੂੰ, ਮਤਲਬ ਜਿਹੜਾ ਵੀ ਪੰਜਾਬ ਦੇ ਵਿੱਚ ਆਧਾਰ ਕਾਰਡ ਆ, ਪੰਜਾਬ ਦਾ ਵੋਟਰ ਕਾਰਡ ਆ, ਤੇ ਸਾਰੇ ਪਿੰਡਾਂ ਦੇ ਵਿੱਚ ਜਾ ਕੇ ਇਸ ਤਰ੍ਹਾਂ ਹੀ ਜਿਹੜਾ ਹੈਗਾ, ਜਿਹੜੇ ਹੁਣ ਜਿਵੇਂ ਇਹਨਾਂ ਦੇ ਪਿੰਡ ਵਿੱਚ ਬਣ ਜਾਣਗੇ, ਫਿਰ ਇਹੀ ਟੀਮ ਜਿਹੜੀ ਆ ਨਾਲ ਦੇ ਪਿੰਡ 'ਚ ਅੱਗੇ ਅੱਗੇ ਜਿਹੜੀ ਹੈਗੀ ਆ, ਤੇ ਇਹਨੂੰ 3 ਕੁ ਮਹੀਨੇ ਦੇ ਵਿੱਚ ਸਾਡਾ ਅੰਦਾਜ਼ਾ ਵੀ ਇਹ ਸਾਡੀ ਪ੍ਰੋਸੈਸ ਹੋ ਜਾਏਗੀ ਪੂਰੀ।
ਲੋਕਾਂ ਦੇ ਵੱਲੋਂ ਕਿੰਨਾ ਕੁ ਹੁੰਗਾਰਾ ਮਿਲਿਆ?
ਲੋਕਾਂ ਵੱਲੋਂ ਬਹੁਤ ਜੀ, ਲੋਕਾਂ ਨੇ ਦੇਖੋ, ਮੈਂ ਤਾਂ ਇੱਥੇ ਸਾਰਿਆਂ ਨੂੰ ਪੁੱਛਿਆ, ਇੱਕ ਵੀ ਬੰਦੇ ਕੋਲੇ ਮਤਲਬ ਬੀਮਾ ਨਹੀਂ ਸੀਗਾ ਜੀ, ਮਤਲਬ ਜਿਹੜੀ ਤੁਹਾਡਾ ਇੰਸ਼ੋਰੈਂਸ ਕਵਰ ਨਹੀਂ ਸੀਗਾ, ਤੇ ਹੁਣ 100% ਕੋਲੇ ਹੋਏਗਾ। ਬਹੁਤ ਵੱਡੀ ਗੱਲ ਆ, ਲੋਕ ਬੜੇ ਖੁਸ਼ ਆ ਜੀ। ਲੋਕਾਂ ਬੰਦੇ ਨੂੰ ਸਭ ਤੋਂ ਵੱਡੀ ਚਿੰਤਾ ਇਹੀ ਹੁੰਦੀ ਆ ਵੀ ਜੇ ਕਿਤੇ ਬਿਮਾਰ ਨਾ ਹੋ ਜਾਈਏ, ਕਿਤੇ ਕੋਈ ਹੋਰ ਨਾ ਹੋ ਜਾਈਏ, ਤੇ ਜੇ ਹੋ ਗਿਆ ਤਾਂ ਫਿਰ ਕੀ ਕਰਾਂਗੇ। ਜਦੋਂ ਬੰਦੇ ਨੂੰ ਕੋਈ ਹੋ ਜਾਏ, ਰੱਬ ਨਾ ਕਰੇ ਕਿਸੇ ਦਾ ਕੋਈ ਐਕਸੀਡੈਂਟ ਹੋ ਜਾਏ ਤਾਂ ਜਾਂ ਉਹਦਾ ਕੋਈ ਹਾਰਟ ਅਟੈਕ ਹੋ ਜਾਏ, ਤਾਂ ਕਈ ਵਾਰੀ ਉਹਦਾ ਟਾਈਮ ਹੀ ਲੰਘ ਜਾਂਦਾ ਪੈਸੇ ਇਕੱਠੇ ਕਰਦੇ ਕਰਦੇ ਦਾ, ਟਾਈਮ ਸਿਰ ਇਲਾਜ ਨਹੀਂ ਹੋ ਪਾਉਂਦਾ। ਹੁਣ ਜਦੋਂ ਬੰਦੇ ਨੂੰ ਹੋਏਗਾ, ਜਦੋਂ ਉਹਨੂੰ ਲੱਗੇਗਾ ਮੇਰੇ ਦਰਦ ਹੁੰਦੀ ਆ, ਉਹ ਹਾਰਟ ਅਟੈਕ ਹੋਣ ਦੀ ਵੀ ਇੰਤਜ਼ਾਰ ਨਹੀਂ ਕਰੇਗਾ, ਪਹਿਲਾਂ ਹੀ ਜਾ ਕੇ ਆਪਣਾ ਸਾਰਾ ਚੈੱਕਅਪ ਕਰਾਏਗਾ, ਕਿਉਂਕਿ ਉਹਦੀ ਜੇਬ 'ਚ ਕਾਰਡ ਹੋਏਗਾ। ਤੇ ਬੰਦੇ ਹਾਰਟ ਅਟੈਕ ਤੋਂ ਬਚਣਗੇ, ਬ੍ਰੇਨ ਸਟ੍ਰੋਕ ਤੋਂ, ਪੈਰਾਲਿਸਿਸ ਤੋਂ ਬਚਣਗੇ, ਗੁਰਦੇ ਫੇਲ ਹੋਣ ਤੋਂ ਬਚਣਗੇ, ਕਿਉਂਕਿ ਬੰਦੇ ਟਾਈਮ ਸਿਰ ਇਲਾਜ ਕਰਾਉਣਗੇ ਜੀ। ਮਤਲਬ
ਰਾਹੁਲ ਗਾਂਧੀ ਜੀ ਵੱਲੋਂ ਜਦੋਂ ਰਵਨੀਤ ਬਿੱਟੂ ਦੇ ਖਿਲਾਫ ਜੋ ਸ਼ਬਦਾਂ ਦੀ ਵਰਤੋਂ ਕੀਤੀ ਗਈ ਹੈ, ਤੁਸੀਂ ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ ਬਤੌਰ?
ਦੇਖੋ, ਇੱਕ ਉਹਨਾਂ ਦੇ ਵਿੱਚੋਂ ਕੇਂਦਰ ਦਾ ਮੰਤਰੀ ਹੈ ਜੀ, ਤੇ ਦੂਜਾ ਜਿਹੜਾ ਹੈਗਾ ਆਪਣਾ ਵਿਰੋਧੀ ਧਿਰ ਦਾ ਨੇਤਾ ਹੈਗਾ। ਦੋਨੇ ਹੀ ਬੜੀਆਂ ਵੱਡੀਆਂ ਪੋਸਟਾਂ ਹੈਗੀਆਂ। ਦੋਨਾਂ ਦਾ ਜਿਹੜਾ ਵਰਤਾਰਾ ਹੈਗਾ ਉਹ ਅਨਪਾਰਲੀਮੈਂਟਰੀ ਆ, ਸ਼ਰਮਸਾਰ ਹੈ, ਸ਼ਰਮਿੰਦਾ ਕਰਨ ਵਾਲਾ, ਨਿੰਦਣਯੋਗ ਹੈ। ਜਿੰਨੀ ਉਹਦੀ ਮਤਲਬ ਆਪਾਂ ਕਹਿ ਸਕੀਏ ਵੀ ਮਾੜਾ, ਇਸ ਤੋਂ ਮਾੜਾ ਨਹੀਂ ਹੋ ਸਕਦਾ। ਬਹੁਤ ਮਾੜੀ ਗੱਲ ਹੈ ਕਿਉਂਕਿ ਸਾਰਾ ਦੇਸ਼ ਉਹਨੂੰ ਦੇਖ ਰਿਹਾ ਹੈਗਾ। ਇਹਨਾਂ ਨੂੰ ਚਾਹੀਦਾ ਕਿ ਉੱਥੇ ਬੈਠ ਕੇ ਜਿਹੜਾ ਉਹਨੂੰ ਮੰਦਰ ਕਹਿੰਦੇ ਆ ਲੋਕ ਰਾਜ ਦਾ, ਟੈਂਪਲ ਆਫ ਡੈਮੋਕ੍ਰੇਸੀ, ਉੱਥੇ ਬੈਠ ਕੇ ਇਹਨਾਂ ਨੇ ਦਿੱਲੀ ਦੇ ਵਿੱਚ ਲੋਕਾਂ ਨੂੰ ਸਾਹ ਨਹੀਂ ਆ ਰਿਹਾ, ਡਾਕਟਰ ਕਹਿ ਰਿਹਾ ਸ਼ਹਿਰ ਛੱਡ ਕੇ ਚਲੇ ਜਾਓ, ਬੱਚੇ ਉੱਥੇ ਮਰ ਰਹੇ ਆ ਪ੍ਰਦੂਸ਼ਣ ਦੇ ਨਾਲ। ਜਿਹੜੇ 10 ਸਭ ਤੋਂ ਪ੍ਰਦੂਸ਼ਿਤ ਸ਼ਹਿਰ ਹੈ ਉਹ ਦਿੱਲੀ ਹੈ, ਉਹਦੇ ਨਾਲ ਲੱਗਦਾ ਗੁੜਗਾਉਂ ਹੈ, ਨੋਇਡਾ ਆ, ਫਰੀਦਾਬਾਦ ਹੈ, ਸੋਨੀਪਤ ਹੈ, ਮਤਲਬ ਬਹਾਦਰਗੜ੍ਹ ਹੈ। 10 ਸ਼ਹਿਰ ਜਿਹੜੇ ਹੈਗੇ ਆ ਦਿੱਲੀ ਤੇ ਉਹਦੇ ਆਸ-ਪਾਸ ਪੂਰੇ ਦੁਨੀਆ ਦੇ ਵਿੱਚ ਸਭ ਤੋਂ ਪ੍ਰਦੂਸ਼ਿਤ ਸ਼ਹਿਰ ਹੈ। ਇਹ ਉੱਥੇ ਹੁੰਦਾ ਵੀ ਉੱਥੇ ਬੈਠ ਕੇ ਇਹ ਗੱਲ ਕਰਨੀ ਹੈ, ਗਰੀਬਾਂ ਨੂੰ ਰੁਜ਼ਗਾਰ ਕਿੱਦਾਂ ਦੇਣਾ, ਇਹ ਗੱਲ ਕਰਨੀ ਆ, ਨੌਜਵਾਨਾਂ ਨੂੰ ਰੁਜ਼ਗਾਰ ਕਿੱਦਾਂ ਦੇਣਾ, ਕਿਸਾਨਾਂ ਦੇ ਭਲੇ ਲਈ ਕੀ ਕਰਨਾ, ਕਰਮਚਾਰੀਆਂ ਦੇ ਭਲੇ ਲਈ ਕੀ ਕਰਨਾ। ਇਹੋ ਜਿਹਾ ਕੁਛ ਨਹੀਂ ਕਰਦੇ ਇਹ। ਇਹ ਸਿਰਫ ਆਮ ਆਦਮੀ ਪਾਰਟੀ ਇਹਦੇ ਬਾਰੇ ਸੋਚਦੀ ਆ। ਤੇ ਮੈਂ ਉਮੀਦ ਕਰਦਾ ਕਿ ਲੋਕ ਇਹ ਜਿਹੜੇ ਇਹੋ ਜਿਹੇ ਬੰਦੇ ਆ ਜਿਹੜੇ ਇੱਦਾਂ ਦੀ ਸ਼ਬਦਾਵਲੀ ਵਰਤਦੇ ਆ ਔਰ ਲੋਕਾਂ ਦੇ ਮਸਲਿਆਂ ਦਾ ਮਤਲਬ ਨਾ ਕਰਕੇ, ਜਿਹੜੇ ਮਸਲੇ ਹੱਲ ਕਰਨ ਦੀ ਬਜਾਏ, ਗੱਲ ਕਰਨ ਦੀ ਬਜਾਏ, ਇਹ ਆਪ ਮਤਲਬ ਲੋਕਾਂ ਨੂੰ ਜਿਹੜਾ ਹੈਗਾ ਇਹ ਮਤਲਬ ਕਿਹੋ ਜਿਹੇ ਕਿਹੜੀ ਕਿਹੜੀ ਚਰਚਾ ਕਰ ਰਿਹਾ ਇਹ। ਇਹੋ ਜਿਹੇ ਬੰਦਿਆਂ ਨੂੰ ਮੈਨੂੰ ਲੱਗਦਾ ਵੀ ਇਹ ਉੱਥੇ ਪਾਰਲੀਮੈਂਟ 'ਚ ਜਾਣੇ ਨਹੀਂ ਚਾਹੀਦੇ ਜਿਹੜੇ ਇਹੋ ਜਿਹੇ।
ਬਿਕਰਮ ਮਜੀਠੀਆ ਨਾਭਾ ਜੇਲ੍ਹ ਤੋਂ ਜ਼ਮਾਨਤ ਮਿਲਣ ਤੋਂ ਬਾਅਦ ਕਹਿ ਰਹੇ ਨੇ ਅੱਜ ਚੰਡੀਗੜ੍ਹ ਮੀਟਿੰਗ ਆ ਵੀ ਮੈਂ ਨੰਗੀ ਪੈਰੀਂ ਹੋ ਕੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਰੁੱਸੇ ਹੋਏ ਨੇ ਉਹਨਾਂ ਨੂੰ ਮਨਾਵਾਂਗਾ।
ਦੇਖੋ ਜੀ, ਉਹਨੂੰ ਇਹ ਕੰਮ ਪਹਿਲਾਂ ਵੀ ਕਰਨਾ ਚਾਹੀਦਾ ਸੀ, ਜਦੋਂ ਰੁੱਸੇ ਸੀ, ਜਦੋਂ ਹੁਕਮਨਾਮਾ ਹੋਇਆ, ਜਦੋਂ ਅਕਾਲੀ ਦਲ ਟੁੱਟਿਆ, ਉਦੋਂ ਵਿਕਰਮ ਮਜੀਠੀਆ ਇੱਥੇ ਸੀ, ਉਦੋਂ ਜੇਲ੍ਹ ਵਿੱਚ ਨਹੀਂ ਸੀ, ਜੇਲ੍ਹ 'ਚ ਬਾਅਦ 'ਚ ਗਿਆ ਉਹ। ਜੇਲ੍ਹ ਵਿੱਚ ਕੋਈ ਆਜ਼ਾਦੀ ਦੀ ਲੜਾਈ ਵਾਸਤੇ ਨਹੀਂ ਗਿਆ ਸੀ ਉਹ। ਉਹਦੇ ਤੇ ਜਿਹੜੇ ਇਲਜ਼ਾਮ ਹੈਗੇ ਆ ਉਹ ਅਸੀਂ ਨਹੀਂ ਲਾਏ, ਉਹਨਾਂ ਦੀ ਆਪਣੀ ਪਾਰਟੀ ਨੇ ਲਾਏ ਸੀ। ਉਹਦੇ ਤੇ ਪਰਚਾ ਉਹਦੀ ਆਪਣੀ ਪਾਰਟੀ ਨੇ ਕੀਤਾ ਸੀ, ਬੀਜੇਪੀ ਨੇ ਕੀਤਾ ਸੀ, ਔਰ ਉਹਨੂੰ ਅਕਾਲੀ ਜਿਹੜਾ ਕਾਂਗਰਸ ਵੇਲੇ ਵੀ ਉਹਦੇ ਤੇ ਪਰਚਾ ਹੋਇਆ ਸੀਗਾ। ਸੋ ਉਹਦੇ ਤੇ ਜਿਹੜਾ ਇੱਕ ਇੰਟਰਨੈਸ਼ਨਲ ਖਿਡਾਰੀ ਆ, ਉਹਨੇ ਬੜੇ ਵੱਡੇ ਇਲਜ਼ਾਮ ਲਗਾਏ ਆ, ਜਿਹਨੂੰ ਭੋਲਾ ਕਹਿੰਦੇ ਆ ਆਪਾਂ। ਉਹਨੇ ਕਿਹਾ ਵੀ ਮੈਨੂੰ ਜਿਹੜਾ ਸਮਗਲਰ ਬਣਾਉਣ ਵਾਲਾ ਬੰਦਾ ਇਹ ਆ। ਉਹਦੇ ਨਾਲ ਜਿਹੜੇ ਹੋਰ ਬੰਦੇ ਸੀ ਜਿਹੜੇ ਉਹਦੀ ਇਲੈਕਸ਼ਨ ਵਿੱਚ ਕੰਮ ਕਰਦੇ ਸੀ, ਉਹ ਵੀ ਭੱਜੇ ਹੋਏ ਆ। ਕੋਈ ਚੰਗਾ ਕੰਮ ਕਰਕੇ ਜੇਲ੍ਹ ਨਹੀਂ ਗਿਆ ਸੀ ਤੇ ਉਹਨੂੰ ਮਤਲਬ ਹੁਣ ਤਾਂ ਨੰਗੇ ਪੈਰੀ ਤੁਰਿਆ ਹੀ ਫਿਰੂਗਾ ਜੀ ਉਹ, ਕਿਉਂਕਿ ਜਦੋਂ ਜਾ ਕੇ ਥੋੜ੍ਹੇ ਜੇਲ੍ਹ 'ਚ ਜਾ ਕੇ ਬੰਦੇ ਨੂੰ ਥੋੜ੍ਹੀ ਜਿਹੀ ਸਮਝਦਾਰੀ ਵੀ ਵਾਪਸ ਆਉਂਦੀ ਆ। ਮੈਂ ਉਮੀਦ ਕਰਦਾ ਕਿ ਬੈਟਰ ਸੈਂਸ will prevail ਤੇ ਇਹ ਆਪਣੇ ਮੁੱਛਾਂ ਨੂੰ ਵੱਟ ਦੇਣ ਦੀ ਬਜਾਏ ਮਸਲਿਆਂ ਦੀ ਗੱਲ ਕਰਨਗੇ। ਮੁੱਛਾਂ ਨੂੰ ਵੱਟ ਦੇਣ ਨਾਲ ਕੋਈ ਮਸਲੇ ਹੱਲ ਨਹੀਂ ਹੁੰਦੇ। ਆਪਣੇ ਉਹਦੇ 'ਚ ਨਿਮਰਤਾ ਹੋਣੀ ਚਾਹੀਦੀ ਹੈ। ਆਪਣੇ ਆਪ ਨੂੰ ਗੁਰਸਿੱਖ ਕਹਿੰਦਾ ਉਹ, ਗੁਰਸਿੱਖ ਵਾਲੀ ਗੱਲ ਹੈਗੀ ਹੈ ਜੀ ਕੋਈ ਜਿਹੜਾ ਮਤਲਬ ਜਿਹੜਾ ਕੋਈ ਭਾਣਾ ਮੰਨਦਾ ਹੋਵੇ ਜਾਂ ਗੁਰਸਿੱਖ ਵਾਲੇ ਕੰਮ ਕਰਨੇ ਚਾਹੀਦੇ।
ਪੁਨਰ ਸੁਰਜੀਤ ਵਾਲੇ ਉਹ ਵੀ ਹੁਣ ਹਾਮੀ ਭਰ ਰਹੇ ਨੇ, ਜਦੋਂ ਤੱਕ ਇਹਦੇ ਬੇਅਦਬੀ ਕੀਤੀ ਆ। ਸੁਰਜੀਤ ਰੱਖੜਾ ਕਹਿੰਦੇ ਨੇ ਵੀ ਜਿਹੜੋ ਕਦਮ ਚੁੱਕਿਆ ਵਧੀਆ।
ਕਿਸ ਚੀਜ਼ ਲਈ ਹਾਮੀ ਭਰਦੇ ਆ? ਸਿਰਫ ਤੇ ਸਿਰਫ ਚਾਹੇ ਅਕਾਲੀ ਆ ਚਾਹੇ ਕਾਂਗਰਸ ਆ, ਸਿਰਫ ਤੇ ਸਿਰਫ ਸੱਤਾ ਕਿੱਦਾਂ ਮਿਲੂਗੀ। ਬੀਜੇਪੀ ਵਾਲੇ ਕਹਿੰਦੇ ਗੱਠਜੋੜ ਹੋਣਾ ਚਾਹੀਦਾ, ਉਹ ਅਕਾਲੀ ਦਲ ਵਾਲੇ ਕਹਿੰਦੇ ਆ ਵੀ ਸਾਡੇ ਕੋਲੋਂ ਇਹਨਾਂ ਨੇ ਜਿਹੜਾ ਹੈਗਾ ਦਿੱਲੀ ਵੀ ਖੋਹ ਲਿਆ, ਹਰਿਆਣੇ ਦੀ ਕਮੇਟੀ ਵੀ ਖੋਹ ਲਈ, ਸਾਡੇ ਕੋਲੋਂ ਇਹਨਾਂ ਨੇ ਸੱਚਖੰਡ, ਨਾਂਦੇੜ ਸਾਹਿਬ, ਹਜ਼ੂਰ ਸਾਹਿਬ ਸਾਰੇ ਸਾਡੇ ਕੋਲੋਂ ਖੋਹ ਲਏ। ਇਹ ਸਮਾਜ ਦੇ ਦੁਸ਼ਮਣ ਹੈ। ਇਹਨਾਂ ਨੇ ਜਿਹੜੇ ਸਾਹਿਬਜ਼ਾਦਿਆਂ ਦੀ ਵੀ ਜਿਹੜੀ ਹੈਗੀ ਆ, ਦੇਖੋ ਇਹਨਾਂ ਨੇ ਜਿਹੜਾ ਉਹਨਾਂ ਨੂੰ ਮਤਲਬ ਜਿਹੜਾ ਬਾਲ ਦਿਵਸ ਮਨਾ ਕੇ ਇਹਨਾਂ ਨੇ ਸਾਡੇ ਜਿਹੜੇ ਧਾਰਮਿਕ ਭਾਵਨਾਵਾਂ ਨੂੰ ਹਰਟ ਕੀਤਾ। ਇਹਨਾਂ ਦਾ ਆਪਸ ਵਿੱਚ ਇੱਕ ਸਾਂਝ ਕਿਸ ਚੀਜ਼ ਦੀ ਹੈ? ਸਿਰਫ ਤੇ ਸਿਰਫ ਇਹਨਾਂ ਨੂੰ ਸੱਤਾ ਦਾ ਲੋਭ ਹੈ, ਹੋਰ ਕੁਛ ਨਹੀਂ ਇਹਨਾਂ ਦੇ ਵਿੱਚ।
ਬਿਕਰਮ ਮਜੀਠੀਆ ਕਹਿੰਦੇ ਨੇ ਜੇ ਐਨਕਾਊਂਟਰ ਹੁੰਦਾ ਮੇਰਾ ਤਾਂ ਡੀਜੀਪੀ ਜ਼ਿੰਮੇਵਾਰ ਹੈ, ਲਾਅ ਆਰਡਰ ਨੂੰ ਦੇ ਦਿਓ।
ਉਹ ਇਹਨਾਂ ਦੇ ਮਨ ਦੇ ਵਿੱਚ ਸਾਰਾ ਡਰ ਹੈ ਜੀ। ਇਹਨਾਂ ਦਾ ਐਨਕਾਊਂਟਰ ਕਰਨ ਦੀ ਲੋੜ ਹੈ ਜੀ ਕਿਸੇ ਨੂੰ? ਇਹ ਇੱਕ ਦੂਜੇ ਦਾ ਐਨਕਾਊਂਟਰ ਕਰਨ ਲੱਗੇ ਹੋਏ, ਉਹਨਾਂ ਨੇ ਆਪ ਹੀ ਕਰ ਦੇਣਾ ਇੱਕ ਦੂਜੇ ਦਾ। ਇਹ ਸਿਰਫ ਤੇ ਸਿਰਫ ਇੱਕ ਜਿਹੜਾ ਹੈਗਾ ਲੁੱਟ ਖਸੁੱਟ ਦੀ ਇਹਨਾਂ ਦੀ ਰਾਜਨੀਤੀ ਹੈ, ਪੈਸੇ ਨਾਲ ਸੱਤਾ, ਸੱਤਾ ਨਾਲ ਪੈਸਾ, ਇਹਨਾਂ ਦੇ ਮਨ ਦੇ ਵਹਿਮ ਹੈ ਜੀ।
ਸਰਕਾਰ ਦਾ ਉਪਰਾਲਾ ਹੈ, ਬਹੁਤ ਹੀ ਸ਼ਲਾਘਾਯੋਗ ਉਪਰਾਲਾ। ਇਹਦਾ ਬਹੁਤ ਜ਼ਿਆਦਾ ਫਾਇਦਾ ਲੋਕਾਂ ਨੂੰ ਹੋਣਾ, ਕਿਉਂਕਿ ਤਕਰੀਬਨ ਤਕਰੀਬਨ ਤੁਸੀਂ ਪਿੰਡਾਂ 'ਚ ਮੰਨ ਕੇ ਚੱਲੋ ਵੀ 1-2% ਜਿਹੜਾ ਇੰਸ਼ੋਰੈਂਸ ਉਹ ਹੋਇਆ ਹੁੰਦਾ ਪ੍ਰਾਈਵੇਟ, ਉਹ ਵੀ ਜਿਹੜੇ ਬੰਦੇ ਜਾਣਦੇ ਨੇ, ਬਟ ਇਹਦਾ ਬਹੁਤ ਬੈਨੀਫਿਟ ਹੋਏਗਾ ਲੋਕਾਂ ਨੂੰ, ਕਿਉਂਕਿ ਬਿਮਾਰੀ ਦਾ ਕੋਈ ਪਤਾ ਨਹੀਂ ਲੱਗਦਾ ਕਦੋਂ ਆ ਜਾਏ, ਕਈਆਂ ਦੀ ਕਦੋਂ ਹਾਲਤ, ਪੈਸੇ ਨਹੀਂ ਹੁੰਦੇ ਜਾਂ ਕੁਛ ਹੋਰ ਆ, ਬਟ ਇਹ ਇੰਸਟੈਂਟ ਮਦਦ ਜਿਹੜੀ ਲੋਕਾਂ ਨੂੰ ਮਿਲੇਗੀ ਤਾਂ ਬਹੁਤ ਫਾਇਦਾ ਹੋਣ ਵਾਲਾ ਲੋਕਾਂ ਨੂੰ।
ਇਹ ਕਾਰਡ ਬਣ ਚੁੱਕੇ ਨੇ ਪਿੰਡ 'ਚ ਜੀ?
ਕਾਰਡ ਸਾਡੇ 84 ਬਣ ਚੁੱਕੇ ਨੇ ਜੀ। ਅੱਜ ਵੀ ਮੇਰੇ ਖਿਆਲ 'ਚ 17 ਕਾਰਡ ਬਣ ਚੁੱਕੇ ਨੇ ਹੁਣ ਤੱਕ। ਅਸੀਂ 100% ਕਵਰ ਕਰਾਂਗੇ ਜੀ ਸਾਡਾ ਪਿੰਡ ਸਾਰਾ ਜੀ। ਸਾਡੇ ਪਿੰਡ ਲਈ ਉਹਨਾਂ ਨੇ ਇੱਕ ਤਾਂ ਜਿਹੜੇ ਪਾਣੀ ਦੀ ਦਿੱਕਤ ਸੀਗੀ, ਉਹ ਕਿਹਾ ਵੀ ਬਾਹਰ ਕੱਢ ਕੇ ਉਹਨਾਂ ਨੂੰ ਸਾਫ਼ ਕਰਕੇ ਪਾਣੀ ਖੇਤਾਂ ਨੂੰ ਲੱਗਦਾ ਕਰਾਂਗੇ ਜੀ। ਅਤੇ ਇੱਕ ਸਾਡੇ ਧਰਮਸ਼ਾਲਾ ਸੀਗੀਆਂ ਜਿਹੜੀਆਂ, ਉਹਨਾਂ ਦਾ ਜਿਹੜਾ ਉਹਨਾਂ ਦੀ ਰੈਨੋਵੇਸ਼ਨ ਹੋਣ ਵਾਲੀ ਆ, ਉਹ ਕਰਨਗੇ ਸਾਰੀ, ਉਹਦੇ ਲਈ ਚੈੱਕ ਦੇ ਕੇ ਗਏ ਨੇ ਜੀ। ਅਤੇ ਇੱਕ ਸਾਡੇ ਜਿਹੜਾ ਐਂਬੂਲੈਂਸ ਸਾਡੇ ਪਿੰਡ ਲਈ ਸਪੈਸ਼ਲੀ, ਜਿਹੜੇ ਇੱਥੇ ਨਾਲ ਤਾਂ ਪਿੰਡ ਨੇ ਸਾਰੇ, ਉਹਨਾਂ ਲਈ ਐਂਬੂਲੈਂਸ ਫ੍ਰੀ ਐਂਬੂਲੈਂਸ ਰਹੇਗੀ ਜੀ ਉਹ।
ਇਹ ਮਤਲਬ ਇੱਥੇ ਆਲਾ ਦੁਆਲਾ ਕੋਈ ਵੀ ਨਹੀਂ ਹੈਗੀ ਐਂਬੂਲੈਂਸ ਪਿੰਡ 'ਚ।
ਨਹੀਂ, ਐਂਬੂਲੈਂਸ ਸਾਡੇ ਹੈ ਨਹੀਂ ਜੀ ਪਹਿਲਾਂ। ਬੜਾ ਅਸੀਂ ਰੋਜ਼ ਮਹਿਸੂਸ ਕਰਦੇ ਹਾਂ, ਅਸੀਂ ਲੋਕ ਪ੍ਰਾਈਵੇਟ ਕਾਰਾਂ 'ਚ ਪੇਸ਼ੈਂਟਾਂ ਨੂੰ ਲੈ ਕੇ ਜਾਂਦੇ ਨੇ, ਕਈ ਵਾਰੀ ਕੀਮਤੀ ਸਮਾਂ ਹੁੰਦਾ, ਕਈ ਵਾਰੀ ਪੇਸ਼ੈਂਟ ਨਹੀਂ ਬਿਠਾਇਆ ਜਾ ਸਕਦਾ, ਉੱਦਾਂ ਦੀ ਦਿੱਕਤ ਹੁੰਦੀ ਹੈ, ਬਟ ਐਂਬੂਲੈਂਸ ਦੀ ਸਾਡੀ ਮੰਗ ਉਹਨਾਂ ਨੇ ਨਵੀਂ ਐਂਬੂਲੈਂਸ ਸਾਨੂੰ ਮਿਲ ਜਾਏਗੀ ਜੀ ਹਫ਼ਤੇ ਦੇ ਵਿੱਚ ਵਿੱਚ।